ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਬਲੌਗ 'ਚ। ਹੋਰ ਸੁਣਾਓ, ਸਾਰੇ ਠੀਕ ਠਾਕ ਜੀ? ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਅੱਜ ਬਲੌਗ ਬਣ ਲੱਗਾ ਜੀ ਆਪਣੇ ਭਰਾ ਤੇ, ਸਾਰੀ ਫੈਮਿਲੀ ਤੇ ਤੇ ਜਾਣੀ ਕਿ ਭਰਾ ਤੇ ਜ਼ਰੂਰੀ ਹੈ ਕਿਉਂਕਿ ਅੱਜ ਉਹਦਾ ਹੈਗਾ ਵਾ ਜਨਮ ਦਿਨ, ਹੈਪੀ ਬਰਥਡੇ ਉਹਦਾ ਅੱਜ। ਤੇ ਅੱਜ ਉਹਨੂੰ ਆਪਾਂ ਦੇਣਾ ਸਰਪ੍ਰਾਈਜ਼, ਠੀਕ ਹੈ ਜੀ। ਕੀ ਜਾਣੀ ਕਿ ਕੱਲ੍ਹ ਦਾ ਹੀ ਆਰਡਰ ਕਰਤਾ ਸੀ ਚੋਰੀ, ਤੇ ਸਾਡਾ ਵੀਰ ਕੰਮ ਤੇ ਗਿਆ, ਬਸ ਉਹ ਕੰਮ ਤੋਂ ਆਉਣ ਵਾਲਾ ਵਾ, ਠੀਕ ਹੈ ਜੀ। ਤੇ ਉਹਨੂੰ ਦਵਾਂਗੇ ਸਰਪ੍ਰਾਈਜ਼। ਤੇ ਜਿਹੜੇ ਜਿਹੜੇ ਵੀਰ ਆਪਣੇ ਭਰਾਵਾਂ ਨੂੰ ਪਿਆਰ ਕਰਦੇ ਆ, ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ, ਠੀਕ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ। ਤੇ ਸਾਡਾ ਵੀਰ ਆਉਣ ਵਾਲਾ ਤੇ ਆਉਂਦੇ ਆਉਂਦਾ ਤੇ ਫੇਰ ਅਸੀਂ ਮਿਲਦੇ ਹਾਂ, ਨਾਲੇ ਤੁਹਾਨੂੰ ਵੀ ਮਿਲਾਉਂਦੇ ਹਾਂ ਜੀ। Birthday to you. Happy birthday to you.
ਕਿੱਦਾਂ ਦਾ ਲੱਗਾ ਸਰਪ੍ਰਾਈਜ਼?
ਅੱਜ ਮੈਂ ਕਿਹਾ ਅੱਜ ਵੀਰ ਨਿੱਕੇ ਨੂੰ ਅੱਜ ਦੇਣਾ ਸਰਪ੍ਰਾਈਜ਼ ਅੱਜ ਆਪਾਂ ਵਧੀਆ।
ਨਹੀਂ ਡਿੱਗਦੇ। ਨਹੀਂ, ਅੱਗੇ ਡਿੱਗਣ ਕੁਰਸੀ ਲੈ ਘੱਟ ਲਾ, ਘੱਟ।
ਚਲ ਆਓ ਫਿਰ ਮੰਮੀ ਕੱਟੀਏ ਤਾਂ ਮੰਮੀ ਨੂੰ
ਚਲੋ ਜਾਓ।
ਚਲੋ।
ਤੁਹਾਨੂੰ ਖਵਾਉਣਗੇ, ਤੁਸੀਂ ਜਿਹੜਾ ਮਰਜ਼ੀ ਖਵਾ ਲਓ। ਚਲ ਜਾਓ। ਆ ਰੱਖਣੀ ਮੜੀ ਜੀ।
ਫੁੱਲ ਖਵਾਉਣਾ, ਫੁੱਲ ਖਵਾਉਣਾ।
ਚਲੋ ਮੰਮੀ ਜੀ।
ਓਏ।
ਅੱਗੇ ਖਿੱਚ ਲਓ।
ਚਲੋ ਜੀ।
ਜਸ਼ਨ ਕਿੱਥੇ ਚਲ ਗਈ ਆ? ਆ ਬੇਟੀ। ਆ ਗੁਰਮੁਖ ਵੀਰ, ਆ ਪ੍ਰਿਆ ਟੋਪੀ ਲਾ ਕੇ ਗੁਰਮੁਖ ਵੀਰ ਦੀ। ਆ ਪ੍ਰਿਆ ਸਾਡੀ।
ਇਹ ਪ੍ਰਿਆ।
ਮੰਮੀ ਕੱਟੀਏ।
ਚਲੋ ਮੰਮੀ ਫੜੋ।
ਆਪਾਂ ਬਾਈ ਪਈ ਹੋਣੀ ਆ।
Happy birthday
to you, happy birthday to you.
Happy birthday to you. May God bless you. May God bless you. Happy birthday to you. ਬਹੁਤ ਬਹੁਤ ਮੁਬਾਰਕਾਂ ਹੈਪੀ ਬਰਥਡੇ ਦੀਆਂ। ਚਲੋ ਜੀ।
ਚਲੋ ਆਇਓ।
ਇੱਥੇ ਮੰਮੀ ਪਿਆਰ ਦਿੰਦੀ ਹੋਏ।
ਹੈਪੀ ਬਰਥਡੇ ਟੂ ਅੱਜ ਹੈਪੀ ਬਰਥਡੇ ਆ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਅੱਜ ਛੋਟੇ ਬੇਟੇ ਦਾ ਨਾ ਹੈਪੀ ਬਰਥਡੇ ਆ, ਉਹ ਮਨਾ ਰਹੇ ਆ ਅੱਜ ਅਸੀਂ।
ਸਰਪ੍ਰਾਈਜ਼ ਦਿੱਤਾ ਛੋਟੇ ਬੇਟੇ ਨੂੰ।
ਅੱਜ ਅਸੀਂ ਦਿੱਤਾ ਸਰਪ੍ਰਾਈਜ਼।
ਸਰਪ੍ਰਾਈਜ਼।
ਠੀਕ ਹੈ ਜੀ।
ਇਹ ਚੋਰੀ ਚੋਰੀ ਸਰਪ੍ਰਾਈਜ਼ ਦਿੱਤਾ ਇੱਧਰ ਆ ਕੇ।
ਚੱਲ ਆ ਜਾਓ ਖੁਸ਼ੀ।
ਖੁਸ਼ੀ ਚਾਹੀਏ।
ਖੁਸ਼ੀ ਲਿਆਈ ਅੱਜ ਗਿਫਟ ਡੈਡਾ ਵਾ ਵਾ ਤੇ।
ਚਲੋ ਕੱਟੀਏ, ਆ ਜਾਓ। ਕੱਟੀਏ ਕੱਟੀਏ, ਚੱਲ ਫੜ, ਚੱਲ ਓਏ ਯਾ ਓਏ, ਖਾ ਲਓ।
ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਲਓ ਜੀ।
ਖਾਓ।
ਹੂੰ।
ਲਓ ਜੀ।
ਖਾਓ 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 ਖਾਓ, ਹੈਪੀ ਬਰਥਡੇ
ਗਿਫਟ ਕਰੋ ਪਾਪਾ ਨੂੰ।
ਚਲੋ, thank you ਜੀ। ਚਲੋ ਚਲ ਆਓ ਰੱਖੀਏ।
ਇਧਰੋਂ ਇਧਰੋਂ ਅੰਗੂਠਾ ਇਧਰੋਂ।
ਨਹੀਂ ਨਹੀਂ ਆਉਂਦਾ ਅੱਗੇ, ਨਹੀਂ ਆਉਣ ਡਿਆ ਮੇਰਾ।
ਚਲੋ ਆ ਜਾਓ।
ਇਹਨਾਂ ਨੇ ਅੱਜ ਕੇਕ ਦਾ ਗਿਫਟ ਕੀਤਾ ਸਰਪ੍ਰਾਈਜ਼ ਨਾਲੇ ਪੂਰੀ ਫੈਮਿਲੀ ਨੇ।
ਚਲੋ ਆ ਜਾਓ।
ਆ ਤੂੰ ਪਾ ਲੈ ਲੰਗੇ ਪੈਰੀ।
ਚਲੋ।
ਕੋਈ ਨਹੀਂ।
ਓਏ ਚੱਪਲ ਬੜੀ ਤੇਰੀ।
ਹੋਰ ਨਾ ਚੁੱਕਾ ਨੇ। ਚਲੋ ਚਲੋ।
Happy birthday to Happy birthday to
To you.
ਲੈ
ਚਲੋ।
ਚਲੋ ਜੀ।
ਜਿਹੜੇ ਜਿਹੜੇ ਆਪਣੇ ਭਰਾ ਨੂੰ ਪਿਆਰ ਕਰਦੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਇਹ ਸਲਾਹ ਸਾਨੂੰ ਇਹਨਾਂ ਨੇ ਦਿੱਤੀ, ਕਹਿੰਦੇ ਮੈਂ ਆਪਣੇ ਭਰਾ ਦਾ ਬਰਥਡੇ ਮਨਾਉਣਾ। ਮੈਂ ਕਿਹਾ ਚਲੋ ਠੀਕ ਹੈ। ਫਿਰ ਮੈਂ ਅਮਨਦੀਪ ਨੂੰ, ਪ੍ਰਿਆ ਨੂੰ ਦੱਸਿਆ, ਬਾਕੀ ਬੱਚਿਆਂ ਨੂੰ ਤੇ ਮੈਂ ਹੁਣੇ ਦੱਸਿਆ ਹੈ ਕਿ ਅਸੀਂ ਬਰਥਡੇ ਮਨਾਉਣਾ ਆਪਣੇ ਵੀਰ ਦਾ।
ਇਸੇ ਤਰ੍ਹਾਂ ਆਪਣੇ ਭਰਾਵਾਂ ਭੈਣਾਂ ਨੂੰ ਪਿਆਰ ਕਰੋ
ਇਹ ਨਾਲੇ ਛੋਟਾ ਦਿਓਰ ਹੈ ਮੇਰਾ ਤੇ ਨਾਲੇ ਮੇਰਾ ਵੀਰ ਹੈ ਛੋਟਾ ਜਿਹਾ ਇਹ।
ਚਲੋ ਜੀ।
ਮੈਂ ਰਹਿ ਗਈ ਅਜੇ, ਭੈਣ ਤੇ ਰਹਿ ਗਈ ਅਜੇ।
ਭੈਣ ਰਹਿ ਗਈ ਮਗਰ। ਚਲੋ।
ਚਲੋ ਆ ਜਾਓ।
ਦੀਦੀ ਆ ਕਿੱਦਾਂ ਬੈਠੇ ਆ ਨਾ ਹੱਥ।
ਚਲ ਆ ਜਾਓ।
ਗੁਰਮੁਖ ਵੀਰ।
ਢਿੱਡ ਕੱਢ ਕੇ ਬੈਠੇ। ਆ ਜਾਓ। ਰਹਿਣ ਦੋ ਗਿਫਟ।
ਦੱਸੀ ਦਾ ਨਾ।
ਦੱਸੀ ਦਾ ਥੋੜੀ ਆ, ਦੱਸੀ ਦਾ ਕੋਈ ਗੱਲ ਨਹੀਂ, ਸਾਲ ਬਾਅਦ
ਬਰਥਡੇ ਆਇਆ ਚਾਚੂ ਦਾ ਵੀ।
ਹੋਰ।
ਸਾਲ ਬਾਅਦ ਹੀ ਚਾਚੂ ਦਾ ਬਰਥਡੇ ਆਇਆ।
ਹੁਣ ਸਾਡੀ ਜੱਸੂ ਦਾ ਆਉਣਾ।
ਜਸ਼ਨ ਦਾ ਆਉਣਾ।
ਸਤਾਰਾਂ ਮਈ ਨੂੰ ਜਸ਼ਨ ਦਾ ਆਉਣਾ, ਜਸ਼ਨ ਦਾ।
ਹੋਰ ਖਾਣਾ? ਚਲੋ।
ਫੋਟੋ ਤਾਂ ਖਿੱਚੀ ਨੀ।
ਫੋਟੋਆਂ ਖਿੱਚਦੇ ਕੋਈ ਨਹੀਂ।
ਚਲੋ ਹੁਣ ਸਾਰੇ ਨਿਆਣੇ
ਡੈਡੀ ਸਾਡੇ ਅੱਜ ਨਹੀਂ ਆ ਸਕੇ, ਕੱਲ ਨਹੀਂ ਆ ਸਕੇ, ਅੱਜ ਵੀ ਨਹੀਂ ਆ ਸਕੇ, ਪਰਸੋਂ ਆਣਾ ਉਹਨਾਂ ਨੇ, ਪਰ ਮਿਸ ਹੋ ਗਿਆ। ਚਲੋ ਕੀ ਕਰਨਾ ਫਿਰ ਹੁਣ।
ਕੋਈ ਨਹੀਂ, ਮੇਰੇ ਬਰਥਡੇ ਤੇ ਆ ਲੈਣਗੇ।
ਆ ਤੇਰੇ ਬਰਥਡੇ ਤੇ ਸ਼ਾਇਦ ਰਹਿਣ ਉਹਨਾਂ।
ਚਲੋ ਕੋਈ ਨਹੀਂ।
ਜਸ਼ਨ ਦੇ ਬਰਥਡੇ ਤੇ ਇੱਥੇ ਨੇ।
ਹਾਂ।
ਬਹੁਤ ਵਧੀਆ ਲੱਗਾ ਮੈਨੂੰ।
ਟੀਨਾ ਨਹੀਂ ਵਿਖਾਣੀ।
ਬਹੁਤ ਵਧੀਆ ਕੇਕ ਲੱਗਾ ਮੈਨੂੰ।
ਠੀਕ ਹੈ।
ਗਿਫਟ ਓਪਨਿੰਗ ਕਰੋ ਨਾ।
ਹੋਰ ਪ੍ਰਿਆ, ਕਿੱਦਾਂ ਲੱਗਾ ਅੱਜ?
ਵਧੀਆ ਲੱਗਿਆ।
ਮੈਂ ਨਹੀਂ ਤੇ ਡਾਲਾ।
ਠੀਕ ਆ।
ਵਧੀਆ ਵਧੀਆ ਰੌਣਕਾਂ ਲੱਗੀਆਂ ਨੇ।
ਖੁਸ਼ੀ, ਅੱਜ ਡੈਡਾ ਨੂੰ ਸਰਪ੍ਰਾਈਜ਼ ਦਿੱਤਾ ਸੀ ਤੇ ਕਿੱਦਾਂ ਦਾ ਲੱਗਾ?
ਬਹੁਤ ਵਧੀਆ।
ਬਹੁਤ ਵਧੀਆ।
ਹੈਂ,
ਬੋਲੋ ਬੋਲੋ।
ਵਧੀਆ ਲੱਗਾ।
ਵਧੀਆ ਲੱਗਾ?
ਹਾਂਜੀ।
ਠੀਕ ਆ, ਚਲੋ।
ਚਲੋ ਵੀਰੇ ਦਾ ਤੁਹਾਨੂੰ ਆਪਾਂ ਸਰਪ੍ਰਾਈਜ਼ ਵੀ ਨਾਲ ਹੀ ਵਿਖਾ ਦਿੰਦੇ ਆ ਜਿਹੜੇ ਜਿਹੜੇ ਮਿਲੇ ਆ। ਗੁੱਸਾ ਨਾ ਕਰਿਓ ਵੀ ਸਾਨੂੰ ਸਰਪ੍ਰਾਈਜ਼ ਨਹੀਂ ਵਿਖਾਏ। ਆ ਅਮਨਦੀਪ ਦੀ ਪਸੰਦ, ਵੀਰੇ ਨੂੰ ਪਤਾ ਨਹੀਂ
ਚਾਚੂ ਦੀ ਸ਼ਰਟ।
ਆ ਮੈਂ ਵਿਖਾਲ ਦਿੰਦੀ ਆ।
ਪਸੰਦ ਆ ਕਿ ਨਹੀਂ।
ਹਾਂ, ਉਹ
ਆ ਮੈਂ ਵਿਖਾਲ ਦਿੰਦੀ ਆ।
ਨਹੀਂ, ਉਹਦਾ ਖੁਸ਼ਪ੍ਰੀਤ ਕੀ ਹੈ?
ਆ
ਲਓ ਜੀ, ਖੁਸ਼ੀ ਨੇ ਲਿਆਂਦਾ ਇਹ ਗਿਫਟ ਪਾਪਾ ਵਾਸਤੇ।
ਬੜਾ ਕੁਝ ਪਾਇਆ ਖੁਸ਼ੀ ਨੇ। ਹਾਏ ਹਾਏ।
ਜੀ, ਇਹ ਕੀ ਲਿਆਂਦਾ ਵਾ ਕੁਛ?
ਇੱਕ ਹੋਰ ਆ ਵਿੱਚ। ਮਨ ਰੁਕ ਜਾ।
ਇੱਕ ਮੰਮਾ ਨੇ ਗਿਫਟ ਕੀਤਾ ਵੀ ਇੱਕ ਖੁਸ਼ੀ ਨੇ ਕੀਤਾ।
ਹਾਂ,
ਖਾਣੇ ਆ।
ਨਹੀਂ ਨਹੀਂ,
ਇੱਕੋ ਖੋਲਣ ਦੇ ਮਨ।
ਟੀ-ਸ਼ਰਟ,
ਸ਼ਰਟ ਲਿਆਂਦੀ, ਸ਼ਰਟ।
ਸ਼ਰਟ।
ਇੱਕ ਹੋਰ ਲਿਆਂਦੀ ਹੈ।
ਲਓ ਜੀ, ਲਓ ਜੀ, ਗਿਫਟ
ਓ ਜੀ,
ਇੱਕ ਮੰਮਾ ਦੀ ਪਸੰਦ, ਇੱਕ ਖੁਸ਼ੀ ਦੀ ਪਸੰਦ।
ਇੱਕ ਖੁਸ਼ੀ ਦੀ ਪਸੰਦ।
ਸੋਹਣੀਆਂ
ਆ ਖੁਸ਼ੀ ਦੀ ਮੰਮਾ ਦੀ ਪਸੰਦ ਤੇ ਉਹ ਖੁਸ਼ੀ ਦੀ।
ਸੋਹਣੀਆਂ।
ਪਸੰਦ ਖੁਸ਼ੀ ਦਾ ਕਿੱਥੇ
ਹਾਂ, ਠੀਕ ਆ।
ਚਲੋ ਜੀ,
ਹੈ?
ਬਾਅਦ ਚ ਵਿਖਾਉਣੀ।
ਵਿੱਚੇ ਵਿਖਾ ਦੇਣਾ ਸੀ।
ਸੋਹਣਾ ਸੋਹਣਾ।
ਕੀ ਪਤਾ ਗਿਆ।
ਨਹੀਂ, ਉਹਨਾਂ ਨੇ ਵਿਖਾ ਦੋ।
ਹਾਂ ਗੁੱਗੂ, ਤੁਸੀਂ ਵੀ ਖੁਸ਼ੀ ਨੂੰ ਦੇ ਦਿਓ ਗਿਫਟ ਲਿਆਵਾਂ।
ਤੁਸੀਂ ਵੀ ਖੁਸ਼ੀ ਨੂੰ ਵਿਖਾਓ, ਖੁਸ਼ੀ ਦਾ ਗਿਫਟ ਵੀ ਲਿਆਂਦਾ ਆਪਾਂ, ਹਨਾ ਖੁਸ਼ੀ?
ਚੱਲ ਲਿਆ।
ਹਾਂ,
ਹਾਂ।
ਅਸੀਂ ਖੁਸ਼ੀ ਦਾ ਗਿਫਟ ਵੀ ਲੈ ਕੇ ਆਏ ਨੇ।
ਖੁਸ਼ਪ੍ਰੀਤ ਦਾ ਵਿਖਾਓ। ਖੁਸ਼ਪ੍ਰੀਤ ਦਾ ਵਿਖਾਓ।
ਖੁਸ਼ੀ ਨੇ ਡੈਡਾ ਨੂੰ ਦਿੱਤਾ ਤੇ ਡੈਡਾ ਨੇ ਖੁਸ਼ੀ ਨੂੰ ਦੇਣਾ ਹੁਣ।
ਹਾਂਜੀ।
ਇਹ ਤਾਂ ਇਹਨੇ ਦਵੇ ਮੈਨੂੰ ਦੱਸਿਆ ਨਹੀਂ।
ਆ ਲਓ, ਤੁਸੀਂ ਵੀ ਖੁਸ਼ੀ ਨੂੰ ਦਿਓ।
ਆ ਇੱਕ ਤੁਹਾਨੂੰ ਦੱਸੀਏ।
ਚੱਲ ਆ ਲੋ ਜੀ,
ਖੋਲੋ ਵਿੱਚੋਂ।
ਖੁਸ਼ਪ੍ਰੀਤ, ਖੋਲੋ ਖੋਲੋ
ਖੋਲੋ।
ਖੋਲੋ।
ਚੱਲ ਖੋਲੋ।
ਖੋਲੋ, ਕੀ ਲੈ ਕੇ ਆਏ?
ਇਹ ਕੀ ਲੈ ਆਇਆ ਓਏ?
ਖੁਸ਼ਪ੍ਰੀਤ ਲਿਆਈ ਆ
ਇਹ ਖੁਸ਼ੀ ਨੂੰ ਪਤਾ ਹੀ ਨਹੀਂ।
ਮੈਚਿੰਗ, ਡੈਡਾ ਨਾਲ ਮੈਚਿੰਗ ਕੀਤੀ।
ਆਏ ਓਏ,
ਓਏ ਓਏ,
ਨੇ ਮੈਚਿੰਗ ਕੀਤੀ ਹੈ ਸੂਟ ਨਾਲ।
ਖੁਸ਼ੀ ਨੂੰ ਨਹੀਂ ਪਤਾ? ਅੱਛਾ, ਓ ਖੁਸ਼ੀ ਨੂੰ ਪਤਾ ਹੀ ਨਹੀਂ ਮੇਰਾ ਛੋਟੂ ਆਇਆ ਏ ਓਏ।
ਉਹ ਲੈ, ਖੁਸ਼ੀ ਨੂੰ ਪਤਾ ਹੀ ਨਹੀਂ।
ਖੁਸ਼ਪ੍ਰੀਤ
ਸੇਮ ਸੇਮ।
ਸੇਮ ਸੇਮ
ਸੇਮ ਸੇਮ ਮੈਂ ਕਿਹਾ ਲਈਏ ਮੰਮਾ ਨੂੰ ਕੱਲ, ਮੈਂ ਕਿਹਾ ਸੇਮ ਸੇਮ ਲਈਏ ਡਾਡਾ ਦਾ ਤੇ ਖੁਸ਼ੀ ਦਾ।
ਇੱਕ ਹੋਰ ਲਈ ਹੈ।
ਓ ਪੈਂਟੀ
ਪੈਂਟੀ।
ਗਰਮੀ ਹੈ ਨਾ,
ਚਲੋ।
ਸੋਹਣਾ ਹਨਾ।
ਗਰਮੀ।
ਖੁਸ਼ੀ ਨੂੰ ਨਹੀਂ ਪਤਾ ਸੀ ਗੁੱਗੂ।
ਚੱਲ ਬਣਾ। ਅੱਛਾ, ਆ ਲੈ ਖੁਸ਼ੀ ਦਾ ਹੁਣ ਸੰਭਾਲ ਲਾ।
ਤੁਸੀਂ ਕਹਿ ਵੀ ਨਹੀਂ ਨਾ ਚਾਚੀ ਜੀ।
ਉਹ ਇੱਥੇ ਹੀ ਪਿਆ ਹੈ ਪੁੱਤ।
ਇਹੋ ਹੀ ਆ, ਇਹੋ ਹੀ ਆ।
ਅੱਛਾ, ਉਹਦੇ ਵਿੱਚ ਹੀ ਲਿਆਂਦਾ।
ਚਲੋ ਜੀ,
ਹਾਂ, ਇੱਕ ਹੀ ਆ ਪੁੱਤ।
ਵਧੀਆ ਵਧੀਆ,
ਕੇਕ ਖਾਈਏ ਹੁਣ।
ਹੂੰ
ਨਹੀਂ, ਇੱਕ
ਹੁਣ ਖਾਓ ਖਾਓ।
ਆ ਲਓ।
ਮੈਨੂੰ ਚਾਚੂ ਦਾ ਫੜੋ।
ਲਓ ਜੀ ਗਾਇਸ, ਆਪਾਂ ਭਰਾ ਨੂੰ ਦੇ ਦਿੱਤਾ ਸਰਪ੍ਰਾਈਜ਼ ਤੇ ਹੁਣ ਆਪਾਂ ਕਰਾਂਗੇ ਪਾਰਟੀ, ਠੀਕ ਹੈ। ਹੁਣ ਖਾਵਾਂਗੇ ਕੇਕ ਆਪਾਂ, ਠੀਕ ਹੈ ਜੀ। ਤੇ ਬਹੁਤ ਵਧੀਆ ਲੱਗਾ, ਭਰਾ ਨੂੰ ਵੀ ਵਧੀਆ ਲੱਗਾ, ਸਾਨੂੰ ਵਧੀਆ ਲੱਗਾ। ਤੇ ਸਾਰੇ ਆਪਣੇ ਭੈਣਾਂ ਭਰਾਵਾਂ ਨਾਲ ਪਿਆਰ ਕਰੋ, ਠੀਕ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਲੱਗਦਾ, ਠੀਕ ਹੈ। ਤੇ ਚਲੋ, ਇੰਨਾ ਕੁ ਆਪਾਂ ਵਲੋਗ ਬਣਾਉਣਾ ਸੀ। ਤੇ ਵੀਡੀਓ ਚੰਗੀ ਲੱਗੇ, ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੋਈ ਨਵੇਂ ਵਲੋਗ ਦੇ ਨਾਲ, ਨਵੀਂ ਵੀਡੀਓ ਦੇ ਨਾਲ।